ਸਾਰਿਆਂ ਨੂੰ ਪਹਿਲਾਂ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸਕਦੇ ਇਹ ਤੁਹਾਨੂੰ ਦਿਖਾਉਣਾ ਆਉਂਦਾ। ਤੁਸੀਂ ਭਰਾਵਾਂ, ਤੁਹਾਡੇ ਭਰਾਵਾਂ ਦਾ ਮੈਨੂੰ ਸਾਥ ਮਿਲਦਾ ਰਹੇ, ਅਸੀਂ ਵੱਟ ਕੱਢ ਦਿਆਂਗੇ, ਵੱਟ।
ਠੀਕ ਹੈ, ਇਹ ਜ਼ਮੀਨ ਪੁੱਡਾ ਚ ਆ ਗਈ।
ਸੁਣੋ ਮੇਰੀ ਗੱਲ, ਮੈਂ ਅਜੇ ਰਿਕਾਰਡ ਨਹੀਂ ਦੇਖਿਆ।
ਤੁਸੀਂ ਬਿਨਾਂ ਰਿਕਾਰਡ ਵੇਖਿਆ ਹੈ?
ਬਿਨਾਂ ਰਿਕਾਰਡ।
ਓਕੇ ਓਕੇ, ਹੁਣ ਇਹ ਦੱਸਿਓ ਜੇ ਕਿ ਇਹ ਜਿਹੜੀਆਂ ਦੁਕਾਨਾਂ ਸੀ, ਇਹ ਪਹਿਲਾਂ ਕਾਹਦੇ ਚ ਸੀ?
ਉਹ ਸਾਰਾ ਰਿਕਾਰਡ ਕੱਢਾਂਗੇ ਨਾ।
ਸਾਰੇ ਰਿਕਾਰਡ ਤਾਂ ਪਿਛਲੇ 50 ਸਾਲ ਦਾ ਹੈ।
ਸਾਰਾ ਹੀ ਕੱਢ ਲੈਣਾ, ਸਾਰਾ ਹੀ ਕੱਢ ਲੈਣਾ।
ਉਹ ਵੀ ਨਹੀਂ ਪਤਾ ਤੁਹਾਨੂੰ? ਉਹ ਵੀ ਨਹੀਂ ਪਤਾ ਕਿ ਇਹ ਕਾਹਦੇ ਸੀਗੀਆਂ ਦੁਕਾਨਾਂ?
ਅਜੇ ਨਹੀਂ ਪਤਾ। ਡਿਊਟੀਆਂ ਮੈਂ ਲਾ ਕੇ ਆਇਆ ਪਟਵਾਰੀ ਦੇ।
ਹੁਣ ਤੁਹਾਨੂੰ ਕਿਹਨੇ ਭੇਜਿਆ ਇੱਥੇ?
ਮੈਨੂੰ ਐਸਡੀਐਮ ਸਾਹਿਬ ਨੇ।
ਤੇ ਤੁਸੀਂ ਇਹ ਰਿਕਾਰਡ ਬਿਨਾਂ ਵੇਖੇ ਆ ਗਏ?
ਮੈਨੂੰ ਸਿਰਫ ਉਹਨਾਂ ਕਿਹਾ ਵੀ ਉੱਥੇ ਚੱਲ ਜਾਓ।
ਤੇ ਅਸੀਂ ਤੁਹਾਨੂੰ ਕੁਝ ਪੁੱਛਾਂਗੇ, ਉਹਦਾ ਜਵਾਬ ਨਹੀਂ ਦਿਓਗੇ ਤੁਸੀਂ?
ਮੈਮੋਰੰਡਮ ਮਿਲਣਾ। ਜਵਾਬ ਤੁਹਾਨੂੰ ਮੈਂ ਦੱਸ ਦਿੱਤਾ ਨਾ ਵੀ ਮੈਨੂੰ।
ਲੈ ਵੀ ਇਹ ਜ਼ਮੀਨ ਪਹਿਲਾਂ ਦੁਕਾਨਾਂ ਵਾਲੀ ਇਹ ਕਿਹਦੇ ਥੱਲੇ ਸੀ?
ਮੈਂ ਤੁਹਾਨੂੰ ਕਹੀ ਜਾਂਦਾ, ਮੈਨੂੰ ਅੱਧਾ ਘੰਟਾ ਘੰਟਾ ਦੇ ਦਿਓ, ਮੈਂ ਤੁਹਾਨੂੰ ਸਾਰਾ ਜਵਾਬ ਦੇ ਦੂੰਗਾ, ਰਿਟਨ ਚ ਦਊਂਗਾ।
ਅੱਛਾ, ਇੱਕ ਸਰ
ਉਹਨਾਂ ਨੂੰ ਬਣਾ ਕੇ ਦਵਾਂਗੇ।
ਸਰ, ਇੱਕ ਗੱਲ ਪੁੱਛ ਸਕਦਾ?
ਜੀ ਸਰ,
ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ।
ਮੈਂ ਪੁੱਛ ਸਕਦਾ। ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਡਿਆ ਹਾਲ ਦੀ ਘੜੀ।
ਦੱਸੋ ਕੀ ਕੀਤਾ? ਹਾਲ ਦੀ ਘੜੀ ਤੇ ਧੱਕਾ ਹੁੰਦਾ ਨਾ।
ਆਹੀ ਘੜੀ ਧੱਕਾ ਹੀ ਹੋਣ ਡਿਆ। ਮੈਂ ਤੇ ਦੇਖ ਲਿਆ, ਮੈਂ ਤੇ ਬਹਿ ਕੇ ਅੱਧਾ ਘੰਟਾ ਘੰਟਾ ਸੁਣਿਆ ਸਾਰਿਆਂ ਦਾ।
ਹਾਂ,
ਤੁਸੀਂ
ਉਹਦਾ ਰੈਵਨਿਊ ਰਿਕਾਰਡ ਅਸੀਂ ਉਹਦਾ ਦੇਖਾਂਗੇ, ਦੇਖਣ ਤੋਂ ਬਾਅਦ ਅਸੀਂ ਕੋਈ ਨਾ ਕੋਈ ਸਿੱਟਾ ਕੱਢਾਂਗੇ। ਸਾਨੂੰ ਘੰਟਾ ਕੁ ਦੇ ਦਿਓ।
Take your time, take your time, ਆਰਾਮ ਨਾਲ ਆਓ, ਤੁਸੀਂ ਰਿਪੋਰਟ ਦਿਓ ਉੱਥੇ।
Thank you, thank you sir. ਆ ਗਈ। ਹੁਣ ਇਹ ਨਹੀਂ ਪਤਾ ਵੀ ਪੁੱਡਾ ਦੇ ਅਸੀਂ ਨਕਸ਼ਾ ਬਣਾਉਣ ਡਏ ਹਾਂ ਸਾਰਾ, ਫਰਜ਼ ਵੀ ਕਢਾਉਣ ਡਏ ਹਾਂ ਵੀ ਐਕਚੁਅਲੀ ਅਸਲ ਦਾ ਮਾਲਕ ਕੌਣ ਆ। ਆਪਾਂ ਰੈਵਨਿਊ ਰਿਕਾਰਡ ਦੇਖ ਕੇ ਸਾਰੀ ਮਤਲਬ ਵੈਰੀਫਾਈ ਕਰਕੇ 2-2:30 ਵਜੇ ਰਿਪੋਰਟ ਮੈਂ ਭੇਜ ਦੇਣੀ ਐਸਡੀਐਮ ਸਾਹਿਬ ਨੂੰ। ਉਸ ਤੋਂ ਬਾਅਦ ਜੋ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ, ਆਪਾਂ ਤੁਹਾਡੇ 5, 7, 10 ਬੰਦੇ ਨਾਲ ਲਾਵਾਂਗੇ, ਲੈ ਕੇ ਉੱਥੇ ਸਿਟਿੰਗ ਕਰਾਵਾਂਗੇ ਤਾਂ ਕਿ ਅਸੀਂ ਤੁਹਾਨੂੰ ਨੂੰ ਸਾਰੀ ਗੱਲ ਦੱਸ ਸਕੀਏ ਮੌਕੇ ਤੇ ਆਹ ਕੁਛ ਹੋਣ ਡਿਆ ਜੀ, ਰਿਐਲਿਟੀ ਮੌਕੇ ਤੇ ਕੁਛ ਨਹੀਂ ਹੈਗੀ।
ਜਦੋਂ ਤੁਹਾਨੂੰ ਪਤਾ ਹੀ ਨਹੀਂ ਥਾਂ
ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲੱਗੇ ਆ, ਮੈਂ ਦੇਖਦਾ ਸਵੇਰ ਦਾ ਹੀ।
ਹਰ ਸਾਹਿਬ ਆਏ ਨੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਆ ਦੁਕਾਨਾਂ ਪਿਛਲੇ 23 ਸਾਲ ਤੋਂ ਇੱਥੇ ਨੇ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦੁਕਾਨਾਂ ਕਿਹੜੀ ਅਥਾਰਟੀ ਨਾਲ ਇੱਥੇ ਨੇ। ਤੇ ਜ਼ਮੀਨ ਹੈ ਜਿਹੜੀ ਤੇ ਸਰਕਾਰ ਨੇ ਹੀ 70 70 ਤੇ 2.5 ਲੱਖ ਰੁਪਇਆ ਲੈ ਕੇ ਦੁਕਾਨਾਂ ਬਣਾਈਆਂ, ਤਾਂ ਇਹ ਕਿਹੜੀ ਅਥਾਰਟੀ ਕਿਹਦੇ ਥੱਲੇ ਹੈ, ਤਹਿਸੀਲਦਾਰ ਸਾਹਿਬ ਨੂੰ ਪਤਾ ਹੀ ਨਹੀਂਗਾ। ਮਤਲਬ ਮੇਰੇ ਲਈ ਇਹ ਸਰਪ੍ਰਾਈਜ਼ ਸੀ। ਤੁਸੀਂ ਨਗਰ ਕੌਂਸਲ ਦਾ ਪ੍ਰਧਾਨ ਖੜਾ ਸੀ, ਮੈਂ ਉਹ ਤੋਂ ਵੀ ਇਹ ਗੱਲ ਪੁੱਛੀ, ਕਾਫੀ ਗੱਲਾਂ ਕਰੀ ਜਾਂਦਾ ਸੀ।
ਨਗਰ ਕੌਂਸਲ ਪ੍ਰਧਾਨ।
ਮੈਂ ਉਹ ਤੋਂ ਇੰਨੀ ਗੱਲ ਪੁੱਛੀ ਕਿ ਭਾਈ ਮੇਰਿਆ, ਤੂੰ ਆਣਾ ਸਾਡਾ ਐਮਐਲਏ ਡਿਸਕਸ਼ਨ ਕਰੂਗਾ ਅਸੈਂਬਲੀ 'ਚ ਜਾ ਕੇ, ਕਿਹੜੀ ਗੱਲ ਦੀ ਡਿਸਕਸ਼ਨ ਕਰੂਗਾ? ਇਹ ਜ਼ਮੀਨ ਕਾਹਦੇ ਲਈ ਲੈ ਰਹੇ ਹੋ ਤੇ ਪਹਿਲਾਂ ਕਿਹਦੇ ਨਾਤੇ ਇਹਨਾਂ ਕੋਲ ਅਸੀਂ ਦੱਸਤਾ ਦੇ। ਔਰ ਦੁੱਖ ਦੀ ਗੱਲ ਹੈ, ਸ਼ਰਮ ਦੀ ਵੀ ਗੱਲ ਹੈ ਕਿ ਉਹਨੂੰ ਕੱਖ ਨਹੀਂ ਪਤਾ ਸੀ ਵੀ ਤਾਂ ਹੀ ਪਹੁੰਚਾਂਗੇ। ਵੈਸੇ ਤਾਂ ਇਹਨਾਂ ਦੇ ਐਮਐਲਏ ਨੇ ਕਹਿਤਾ ਹੈ ਕਿ ਜੇਸੀਬੀ ਆਈ, ਇਹ ਦੁਕਾਨ ਨੂੰ ਢਾਉਣ ਤਾਂ ਮੈਂ ਅੱਗੇ ਪੈ ਜਾਊਂਗਾ, ਤੇ ਜਦੋਂ ਉਹ ਅੱਗੇ ਪਏ ਹਟਣਗੇ, ਜੋ ਵੀ ਉਹਨਾਂ ਦਾ ਹੋ ਗਿਆ, ਉਦੋਂ ਬਾਅਦ ਉਹ ਉੱਠ ਕੇ ਭੱਜ ਗਏ ਜਾਂ ਪਏ ਹੀ ਰਹੇ, ਉਦੋਂ ਬਾਅਦ ਅਸੀਂ ਇਹਨਾਂ ਦੀਆਂ ਦੁਕਾਨਾਂ ਨਹੀਂ ਢਾਉਣ ਦੇਵਾਂਗੇ। ਮੈਂ ਤੁਹਾਨੂੰ 40 ਦੁਕਾਨਾਂ ਨੇ ਤੇ ਛੋਟੇ ਵਪਾਰੀ ਆ, ਦੁਕਾਨਦਾਰ ਨੇ, ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਦੁਕਾਨਾਂ ਢਾਹ ਦੇਣੀ ਹੈ।
ਅੱਛਾ,
ਅਸੀਂ ਸਿਰਫ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਦੀ ਰੋਜੀ ਰੋਟੀ ਆ, ਇਹਨਾਂ ਦੇ ਪਰਿਵਾਰ ਜਿਹੜੇ ਉਹ ਭੁੱਖੇ ਮਰ ਜਾਣਗੇ। ਸਾਨੂੰ ਇਹ ਚੀਜ਼ ਦਾ ਹੱਲ ਕਰਨਾ ਚਾਹੀਦਾ। ਜੋ ਵੀ ਨੋਟਿਸ ਆਇਆ, ਇਹਨਾਂ ਨੂੰ ਵਾਪਸ ਲੈਣਾ ਚਾਹੀਦਾ ਤੇ ਦੁਕਾਨਾਂ ਢਾਉਣੀਆਂ ਨਹੀਂ ਚਾਹੀਦੀਆਂ।